ਸਤਿ ਸ਼੍ਰੀ ਅਕਾਲ ਜੀ। ਇਸ ਸਮੇਂ ਅਸੀਂ ਖੜੇ ਹਾਂ ਪਿੰਡ ਵੰਡਵਟੋ ਦੇ ਵਿੱਚ, ਜਿੱਥੇ ਇੱਕ ਘਰੇਲੂ ਵਿਵਾਦ ਨੂੰ ਲੈ ਕੇ ਜਿਹੜਾ ਜ਼ਮੀਨ ਤੇ ਜਿਹੜਾ ਵਾ ਧਾਰਾ 144 ਜਿਹੜੀ ਉਹ ਲਗਾਈ ਗਈ ਸੀ ਤੇ ਔਰ ਜਿਹੜੀ ਫਸਲ ਆ ਝੋਨੇ ਦੀ, ਉਹ ਵੀ ਖਰਾਬ ਹੋ ਰਹੀ ਸੀ। ਪਰ ਹੁਣ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਇੱਥੇ ਪਹੁੰਚੀਆਂ ਸੀ, ਉਹਨਾਂ ਵੱਲੋਂ ਜਿਹੜਾ ਵਾ ਵਿੱਚ ਬੈਠ ਕੇ ਜਿਹੜਾ ਵਾ ਉਹ ਫੈਸਲਾ ਕਰਵਾ ਦਿੱਤਾ ਗਿਆ। ਸਾਡੇ ਨਾਲ ਜਿਹੜਾ ਅਸੀਂ ਗੱਲਬਾਤ ਕਰ ਲੈਂਦੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਪ੍ਰਧਾਨ ਜੀ ਨੇ, ਸਭ ਤੋਂ ਪਹਿਲੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ। ਜੀ ਪ੍ਰਧਾਨ ਜੀ, ਜਿਹੜਾ ਅੱਜ ਫੈਸਲਾ ਹੋਇਆ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼, ਮੈਂ ਸਵਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਜੀ। ਜਿਹੜਾ ਵੇਖੋ ਜੀ, ਆਪਾਂ ਵੇਖ ਰਹੇ ਹਾਂ ਝੋਨਾ ਬੜੇ ਚਿਰ ਤੋਂ ਕਿਸਾਨ ਦਾ ਜਿਹੜਾ ਲਾਇਆ ਸੀ, ਇਹਨੇ ਬੜੀ ਮਿਹਨਤ ਦੇ ਨਾਲ ਪਾਲਿਆ ਸੀ, ਤੋ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ ਪੈਲੀ ਦੇ ਵਿੱਚ ਖਰਾਬ ਹੋ ਰਹੀ ਸੀ। ਇਹਨਾਂ ਦਾ ਕੋਈ ਥੋੜ੍ਹੇ ਜਿਹੇ ਥਾਂ ਦਾ ਵਿੱਚ ਰੌਲਾ ਸੀ, ਉਹ ਥੋੜ੍ਹੇ ਥਾਂ ਨੂੰ ਲੈ ਕੇ 5 ਕਨਾਲਾਂ ਤੇ ਕੁਝ 11 ਕੁ ਮਰਲੇ ਥਾਂ ਦਾ ਰੌਲਾ ਸੀ। ਉਹਦੀ ਨਾ ਪ੍ਰਸ਼ਾਸਨ ਵੱਲੋਂ ਵੇਖੇ ਨਹੀਂ ਗਏ ਕਾਗਜ਼ ਪੱਤਰ, ਉਹਦੀ 45 ਜਿਹੜੀ ਆ ਲਾ ਦਿੱਤੀ ਗਈ ਆ। 33 ਕਨਾਲਾਂ ਦੀ ਜਿਹੜੀ ਆ ਇਹਨਾਂ ਨੇ ਉਹਦੀ 45 ਲਾ ਦਿੱਤੀ ਆ। ਫਿਰ ਆਪਾਂ ਨੇ ਸਾਰਾ ਕੁਝ ਇਹਨਾਂ ਦਾ ਵੇਖ ਕੇ, ਕਾਗਜ਼ ਪੱਤਰ ਵੇਖ ਕੇ ਅੱਜ ਉਹ ਕਿਸਾਨ ਦੇ ਜਿਹੜੀ ਆਪਾਂ ਝੋਨਾ ਦੀ ਵਢਾਈ ਕਰਵਾ ਰਹੇ ਹਾਂ ਜੀ। ਪ੍ਰਸ਼ਾਸਨ ਦੇ ਨਾਲ ਵੀ ਸਾਡੀ ਬਹਿ ਕੇ ਸਵੇਰ ਦੀ ਮੀਟਿੰਗ ਚੱਲਣ ਡਈ ਸੀ। ਮੀਟਿੰਗਾਂ ਦੇ ਵਿੱਚ ਜੋ ਵੀ ਕਾਗਜ਼ਾਂ ਦਾ ਹੱਲ ਨਿਕਲਿਆ ਤੇ ਫਿਰ ਪ੍ਰਸ਼ਾਸਨ ਵੱਲੋਂ ਸਾਨੂੰ ਜਿਹੜੀ ਆ ਉਹ ਝੋਨਾ ਵੱਢਣ ਦੀ ਇਜਾਜ਼ਤ ਦਿੱਤੀ ਗਈ ਹੈ ਜੀ।
ਜੀ ਬਿਲਕੁਲ, ਪ੍ਰਸ਼ਾਸਨ ਵੱਲੋਂ ਵੀ ਜਿਹੜੀ ਆ ਹੁਣ ਝੋਨਾ ਵੱਢਣ ਦੀ ਜਿਹੜੀ ਇਜਾਜ਼ਤ ਦੇ ਦਿੱਤੀ ਗਈ। ਕੁਝ ਕੰਪੈਨ ਜਿਹੜੀ ਇੱਥੇ ਚੱਲ ਰਹੀ ਆ, ਉਸ ਦੇ ਵੀ ਤੁਹਾਨੂੰ ਅਸੀਂ ਜਿਹੜੇ ਆ ਦ੍ਰਿਸ਼ ਜਿਹੜੇ ਉਹ ਵੀ ਦਿਖਾ ਦਿੰਦੇ ਆ ਤੇ ਜਿਹੜੇ ਇਸ ਜ਼ਮੀਨ ਦੇ ਜਿਹੜੇ ਮਾਲਕ ਸੀ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਉਸ ਤੋਂ ਪਹਿਲੇ ਅਸੀਂ ਗੱਲਬਾਤ ਕਰਨੇ ਆ, ਕੁਝ ਹੋਰ ਵੀ ਆਗੂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀ ਸਰ, ਜਿਹੜਾ ਫੈਸਲਾ ਹੋਇਆ, ਕਿਹੜੇ ਕਿਹੜੇ ਮੁੱਦੇ ਸੀ ਉਹਦੇ ਵਿੱਚ, ਕਿਸ ਤਰ੍ਹਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪ੍ਰੀਤ ਸਿੰਘ, ਬਲਾਕ ਪ੍ਰਧਾਨ ਭਿੰਡੀ ਸੈਦਾਂ। ਭਰਾਓ, ਜਿਹੜਾ ਇਹ ਸਾਡੇ ਕਿਸਾਨ ਦਾ ਫੈਸਲਾ ਸੀ ਨਾ, ਇੱਕ 2-3 ਮਹੀਨੇ ਜਿਹੜਾ ਪ੍ਰਸ਼ਾਸਨ ਦੀਆਂ ਲਿੱਲੜੀਆਂ ਕੱਢਣ ਡਿਆ ਸੀਗਾ, ਪ੍ਰਸ਼ਾਸਨ ਦੇ ਗੇੜੇ ਤੇ ਗੇੜਾ ਮਾਰਨ ਡਿਆ ਸੀਗਾ, ਕੋਈ ਵੀ ਪ੍ਰਸ਼ਾਸਨ ਵੱਲੋਂ ਜਿਹੜਾ ਵਾ ਉਹ ਨਿਆਂ ਨਹੀਂ ਦਿੱਤਾ ਗਿਆ। ਜਦੋਂ ਇਹ ਮਸਲਾ ਵਿਚਾਰ ਕੇ ਸਾਡੇ ਕੋਲ ਆਇਆ ਤੇ ਅਸੀਂ ਇਹਦੀ ਪੂਰੀ ਜਾਣਕਾਰੀ ਲਈ ਵੀ ਕੀ ਮਸਲਾ ਵਾ, ਫਿਰ ਪ੍ਰਸ਼ਾਸਨ ਦੇ ਸਾਰਾ ਧਿਆਨ ਚ ਲਿਆਂਦਾ। ਅੱਜ ਸਵੇਰ ਤੋਂ ਹੀ ਕੋਈ 11 ਵਜੇ ਤੋਂ ਸਾਡੀ ਮੀਟਿੰਗ ਜਿਹੜੀ ਆ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਐਸਐਚਓ, ਡਿਪਟੀ ਸਾਹਿਬ, ਉਹਨਾਂ ਨਾਲ ਸਾਰੀ ਮੀਟਿੰਗ ਚੱਲ ਕੇ ਇਹਦਾ ਅੱਜ ਨਿਚੋੜ ਕੱਢਿਆ ਗਿਆ ਕਿ ਜਿਹੜੀ ਇਹਨਾਂ ਦੀ ਕਾਗਜ਼ੀ ਪੱਤਰੀ ਕਾਰਵਾਈ ਹੈ ਨਾ, ਉਹ ਜਿਹੜੀ 45 ਪਹਿਲਾਂ ਐਸਐਚਓ ਲੱਗਾ ਸੀ, ਉਹ ਜਿਹੜੀ ਤੁਸੀਂ ਵੀ ਵੇਖ ਸਕਦੇ ਜੇ, ਸੰਵਿਧਾਨ ਦੇ ਵਿੱਚ ਵੀ ਹੈਗਾ ਵਾ, ਜਿਹੜਾ ਕਿਸਾਨ ਝੋਨਾ ਬੀਜੇ ਉਹੀ ਵੱਢੇ, ਜਿਹਦਾ ਫਸਲ ਵੱਢਣ ਦਾ ਹੱਕ ਆ। 45 ਭਰਾਓ ਲੱਗਦੀ ਆ ਖਾਲੀ ਪੈਲੀ ਦੇ ਉੱਤੇ, ਜਿਹੜੀ ਇਹ 45 ਆ ਝੋਨੇ ਦੀ ਫਸਲ ਦੇ ਉੱਤੇ 45 ਲਾ ਦਿੱਤੀ ਗਈ।
ਜਿਹੜੀ ਕਿ ਦਰਅਸਲ ਕਿਸਾਨ ਦੇ ਨਾਲ ਧੱਕਾ ਹੋ ਰਿਹਾ ਸੀਗਾ। ਤੇ ਉਹਦੀ ਅੱਜ ਤਹਿ ਬਹਿ ਕੇ ਕੁਝ ਕੁ ਕਨਾਲਾਂ ਮਰਲੇ ਜ਼ਮੀਨ ਲਾ ਲਓ, 5 ਕਨਾਲਾਂ ਕਿੰਨੇ ਮਰਲੇ ਜ਼ਮੀਨ ਦੀ ਥੋੜ੍ਹੀ ਜਿਹੀ ਆ, ਉਹਦਾ ਸਿਰਫ ਝਗੜਾ ਸੀਗਾ, ਉਹ 'ਤੇ 45 ਚਾਹੀਦੀ ਸੀ ਪ੍ਰਸ਼ਾਸਨ ਨੂੰ ਲਾਉਣੀ। 33 ਕਨਾਲਾਂ ਤੇ 18 ਮਰਲਿਆਂ ਦੇ ਉੱਤੇ ਭਰਾਓ 45 ਲਾਈ ਆ, ਜਿਹੜਾ ਉਹਨਾਂ 33 ਕਨਾਲਾਂ 18 ਮਰਲਿਆਂ ਦੇ ਉੱਤੇ ਆ ਘਰ ਤੇ ਡੰਗਰਾਂ ਵਾਲਾ ਸ਼ੈੱਡ ਜਿਹੜਾ ਉਹ ਇਹ ਪੈਲੀ ਦੇ ਵਿੱਚ ਕਾਬਜ਼ ਆ, ਜਿਹੜਾ ਉਹਦਾ ਵੇਰਵਾ 45 ਦੇ ਵਿੱਚ ਇਹਦਾ ਘਰ ਦਾ ਵੇਰਵਾ ਨਹੀਂ ਪਾਇਆ ਗਿਆ। ਉਹ ਪ੍ਰਸ਼ਾਸਨ ਦੀ ਢਿੱਲ ਸੀਗੀ, ਮਾਲ ਵਿਭਾਗ ਦੀ ਢਿੱਲ ਸੀਗੀ। ਜਿਹੜੀ ਆ 45 ਲਾਉਣੀ ਸੀ, ਇਹਦੇ ਕਾਗਜ਼ ਪੱਤਰ ਸਾਰੇ ਜਾਂਚ ਪੜਤਾਲ ਕਰਕੇ ਫਿਰ ਲੱਗਣੀ ਚਾਹੀਦੀ। ਤੇ ਉਹਦਾ ਅੱਜ ਨਿਚੋੜ ਕੱਢ ਕੇ ਅਸੀਂ ਅੱਜ ਕਿਸਾਨ ਦੀ ਫਸਲ ਜਿਹੜੀ ਵਢਾ ਰਹੇ ਹਾਂ। ਤੇ ਜਿਹੜਾ ਕਿਸਾਨ ਦਾ ਹੱਕ ਹੈ ਉਹ ਕਿਸਾਨ ਨੂੰ ਬਿਲਕੁਲ ਦਵਾਇਆ ਜਾਊਗਾ, ਜਿਹੜਾ ਉਹਨਾਂ ਦਾ ਦੂਜੀ ਪਾਰਟੀ ਦਾ ਹੱਕ ਹੈ ਦੂਜੀ ਪਾਰਟੀ ਨੂੰ ਵੀ ਦਵਾਇਆ ਜਾਊਗਾ। ਸੋ ਸਾਡੀ ਇਹ ਕਦੀ ਨੀਤੀ ਨਹੀਂ ਗੀ ਕਿ ਇਹ ਇੱਕ ਕਿਸਾਨ ਨੂੰ ਬਚਾਇਆ ਜਾਵੇ ਤੇ ਦੂਜੇ ਨੂੰ ਮਾਰਿਆ ਜਾਵੇ।
ਜੀ ਬਿਲਕੁਲ, ਦੋਨੋਂ ਧਿਰਾਂ ਨੂੰ ਬਿਠਾ ਕੇ ਜਿਹੜਾ ਹੈ ਉਹ ਫੈਸਲਾ ਕਰਵਾਇਆ ਗਿਆ। ਤੁਹਾਨੂੰ ਦ੍ਰਿਸ਼ ਦਿਖਾ ਦਿੰਦੇ ਹਾਂ, ਘਰ ਦੇ ਵੀ ਦ੍ਰਿਸ਼ ਦਿਖਾ ਦਿੰਦੇ ਹਾਂ ਔਰ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਗੂ ਜਿਹੜੇ ਉਹਨਾਂ ਦੇ ਨੁਮਾਇੰਦੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਸੀ ਔਰ ਜਿਹੜਾ ਪੰਚਾਇਤ ਜਿਹੜੀ ਉਹਨਾਂ ਵੱਲੋਂ ਚੱਲ ਰਹੀ ਸੀ ਔਰ ਹੁਣ ਜਿਹੜਾ ਫੈਸਲਾ ਜਿਹੜਾ ਹੋ ਚੁੱਕਾ ਵਾ ਔਰ ਹੋਰ ਵੀ ਆਗੂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੰਨੇ ਚਿਰ ਤੋਂ ਜਿਹੜਾ ਇਹ ਕੇਸ ਸੀ ਜਿਹੜਾ ਚੱਲ ਰਿਹਾ ਸੀ ਔਰ ਕਿੰਨਾ ਕੁ ਸਮਾਂ ਹੋ ਗਿਆ ਔਰ ਕਿੰਨਾ ਕੁ ਨੁਕਸਾਨ ਜਿਹੜਾ ਫਸਲ ਦਾ ਨੁਕਸਾਨ ਵੀ ਹੈ ਉਹ ਕਿੰਨਾ ਕੁ ਹੋਇਆ ਜੀ?
ਇਹ ਜੀ ਫਸਲ ਦਾ ਨੁਕਸਾਨ ਤੇ ਅੱਜ ਤਰੀਕ ਵੇਖ ਲਓ ਜੇ 3 ਤਰੀਕ ਆ, 12ਵਾਂ ਮਹੀਨਾ।
ਜੀ।
ਪੈਲੀਆਂ ਲੋਕਾਂ ਨੇ ਕਣਕਾਂ ਭਰ ਕੇ ਦੂਜੇ ਦੂਜੇ ਪਾਣੀ ਲਾਉਣ ਨੂੰ ਤਿਆਰ ਆ ਤੇ ਇਹ 'ਚ ਅਜੇ ਝੋਨਾ ਖਲੋਤਾ ਹੈ। ਨੁਕਸਾਨ ਤੇ ਜੱਟ ਦਾ ਬਹੁਤ ਜ਼ਿਆਦਾ ਹੋਇਆ, ਪਰ ਇਹ ਧਿਆਨ ਪ੍ਰਸ਼ਾਸਨ ਨੂੰ ਰੱਖਣਾ ਚਾਹੀਦਾ ਵੀ ਜਿਸ ਤਰ੍ਹਾਂ ਇਹਨਾਂ ਵੀਰ ਨੇ ਬੋਲਿਆ 44 ਪੈਲੀ ਦੇ ਵਿਹਲੀ 'ਚ ਚਾਹੀਦੀ 45 ਲਾਉਣੀ। ਦੂਜਾ ਨੰਬਰ ਇਹ ਵੀ ਜੇ ਕਿਸਾਨ ਯੂਨੀਅਨ ਨਾ ਜਾਂ ਇਸ ਤਰ੍ਹਾਂ ਭੈਣ ਭਰਾ ਇਕੱਠੇ ਹੋ ਗਏ ਇੰਨੀ ਮਦਦ ਨਾ ਕਰਦੇ ਤੇ ਇਹਦੀ ਸਰਕਾਰੇ ਦਰਬਾਰੇ ਕਿਤੇ ਨਹੀਂ ਸੁਣੀ ਜਾਂਦੀ। ਇਹ ਕਰਕੇ ਕਿਸਾਨ ਯੂਨੀਅਨ ਕਈ ਮੇਰੇ ਵੀਰ ਆਖ ਦਿੰਦੇ ਇਹ ਵਿਹਲੇ ਤੁਰੇ ਫਿਰਦੇ ਆ। ਵਿਹਲੇ ਨਹੀਂ ਤੁਰੇ ਫਿਰਦੇ, ਇਹ ਸਿਰਫ ਹੱਕ ਸੱਚ ਦੀ ਲੜਾਈ ਲੜਨ ਡਏ ਆ ਤੇ ਹੱਕ ਦਵਾਉਂਦੇ ਆ। ਇਹ ਨਹੀਂ ਵੀ ਇੱਕ ਬੰਦਾ ਆ ਗਿਆ ਤੇ ਦੂਜੇ ਦੀ ਮਦਦ ਕਰਨੀ, ਨਹੀਂ, ਦੂਜੇ ਦੀ ਵੀ ਪੂਰਾ ਪੱਖ ਸੁਣੀਦਾ ਏ, ਰੱਖੀਦਾ ਪੱਖ ਵੀ ਪੂਰਾ ਦੱਸ ਸਾਨੂੰ। ਜੇ ਮੰਨ ਲਓ ਵੀ ਇਹ ਗਲਤ ਹੁੰਦੇ ਤੇ ਇਹਨਾਂ ਨੂੰ ਵੀ ਗਲਤ ਆਖਣਾ ਸੀ। ਹੁਣ ਸਾਡੇ ਆਗੂ ਬੋਲ ਗਿਆ ਵੀ ਜਿਹੜੀ ਉਹਦੀ ਫਸਲ ਆ ਪੂਰੀ ਵੱਢ ਕੇ ਜੇ ਦੂਜੇ ਦਾ 5 ਕਨਾਲਾਂ ਦਾ ਜਿੰਨੇ ਮਰਲਿਆਂ ਦਾ ਹੱਕ ਆ ਉਹਦਾ ਉਹਦੇ ਹਿਸਾਬ ਨਾਲ ਉਹਨੂੰ ਪੈਸੇ ਦਿੱਤੇ ਜਾਣਗੇ। ਇਹ ਆ ਲੜਾਈ ਅਸਲ ਸੱਚ ਦੀ। ਤੇ ਸਾਰੇ ਮੇਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਵੀ ਜਿਹੜੀ ਕੋਈ ਵੀ ਚੀਜ਼ ਲਿਆਉਣੀ ਉਹਨੂੰ ਇਸ ਤਰ੍ਹਾਂ ਸਹੀ ਲਿਆਓ ਤੇ ਕਿਸਾਨ ਯੂਨੀਅਨ ਤੁਹਾਡੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ, ਕਿਸਾਨ ਯੂਨੀਅਨ ਵੱਲੋਂ ਜਿਹੜਾ ਵਾ ਉਹ ਅੱਜ ਵੱਡਾ ਫੈਸਲਾ ਜਿਹੜਾ ਕਰਵਾਇਆ ਗਿਆ ਕਿ ਜਿੱਥੇ ਦੋ ਧਿਰਾਂ ਜਿਹੜੀਆਂ ਨੇ ਉਹ ਆਪਸ 'ਚ ਲੜ ਲੜ ਰਿਹਾ ਸੀ ਔਰ ਕਾਫੀ ਲੰਬੇ ਸਮੇਂ ਤੋਂ ਜਿਹੜਾ ਫਸਲ ਦਾ ਵੀ ਜਿਹੜਾ ਉਹ ਨੁਕਸਾਨ ਹੋ ਰਿਹਾ ਸੀ, ਅੱਜ ਉਹ ਫਸਲ ਦੀ ਜਿਹੜੀ ਹੁਣ ਵਾਢੀ ਜਿਹੜੀ ਹੈ, ਕੰਬਾਈਨ ਜਿਹੜੀ ਹੈ ਉਹ ਲੱਗ ਚੁੱਕੀ ਹੈ ਖੇਤਾਂ ਦੇ ਵਿੱਚ। ਤੇ ਜਿਹੜੇ ਹੋਰ ਵੀ ਆਗੂ ਨੇ, ਉਹਨਾਂ ਨਾਲ ਵੀ ਗੱਲਬਾਤ। ਕਾਫੀ ਲੇਟ ਹੋ ਗਈ ਕੋਈ ਫਸਲ ਦੀ ਕਟਾਈ ਨੂੰ, ਫਸਲ ਦਾ ਵੀ ਨੁਕਸਾਨ ਹੋਇਆ ਕਾਫੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਿੱਟਾ ਮਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਜ਼ਿਲ੍ਹਾ ਆਗੂ। ਇਹ ਜਿਹੜੀ ਕਟਾਈ ਅੱਜ ਲੇਟ ਹੋ ਰਹੀ ਆ, ਇਹ ਥੋੜੀ ਜਿਹੀ ਜਿਹੜੀ ਆ ਪ੍ਰਸ਼ਾਸਨ ਦੀਆਂ ਜਿਹੜੀਆਂ ਗਲਤੀਆਂ ਨੇ, ਉਹਨਾਂ ਦੇ ਕਾਰਨ ਜਿਹੜੀ ਆ ਇਹ ਕਟਾਈ ਲੇਟ ਹੋਈ ਆ। ਇਹ ਜੇ ਆਪਾਂ ਇਹੋ ਹੀ ਜਿਹੜੇ ਕਾਗਜ਼ ਆ, ਇਹ ਆਪਾਂ ਕੋਈ 2 ਮਹੀਨੇ ਇਹਨਾਂ ਦੇ ਪਹਿਲੋਂ ਵੇਖ ਕੇ ਇਹਦੇ ਨਾਲ ਵੇਂਹਦੇ ਵੀ ਇਹ ਪੈਲੀ ਜਿਹੜੀ ਆ ਕਿਹਦੇ ਨਾਂ ਆ ਤੇ ਕਿਹਦੀ ਪੈਲੀ ਕਿੰਨੇ ਨਾਂ ਆ, ਤੇ ਫੇਰ ਆਪਣਾ ਜਿਹੜਾ ਫੈਸਲਾ ਉਦੋਂ ਹੀ ਹੋ ਜਾਣਾ ਸੀ। ਕਿਉਂਕਿ ਆਪਾਂ ਵੀ ਜਿਹੜੇ ਆ ਪ੍ਰਸ਼ਾਸਨ ਦੇ ਵੀ ਆ, ਕੁਝ ਜਿਹੜੇ ਐਸਡੀਐਮ ਆ ਜਾਂ ਤਹਿਸੀਲਦਾਰ ਪਟਵਾਰੀ ਆ, ਇਹ ਵੀ ਇਹਨਾਂ ਚੀਜ਼ਾਂ ਦਾ ਧੱਕਾ ਕਰ ਜਾਂਦੇ ਨੇ। ਇਹ ਧੱਕਾ ਕਿਸਾਨਾਂ ਨਾਲ ਨਹੀਂ ਹੋਣਾ ਚਾਹੀਦਾ, ਕਿਉਂਕਿ ਜੋ ਇਹਨਾਂ ਦਾ ਹੱਕ ਆ, ਇਹਨਾਂ ਨੂੰ ਹੱਕ ਮਿਲਣਾ ਚਾਹੀਦਾ ਆ। ਜੇ ਇਹਨਾਂ ਦਾ ਹੱਕ ਇਹਨਾਂ ਨੂੰ ਦਿੱਤਾ ਆ, ਤਾਂ ਉਹਨਾਂ ਦਾ ਹੱਕ ਜਿਹੜਾ ਆ ਉਹਨਾਂ ਨੂੰ ਦਿੱਤਾ ਜਾਵੇ। ਆਪਾਂ ਕਿਸੇ ਵੀ ਕਿਸਾਨ ਦੇ ਨਾਲ ਧੱਕਾ ਕਰਕੇ ਖੁਸ਼ ਨਹੀਂ ਗੇ, ਕਿਉਂਕਿ ਅਸੀਂ ਕਿਸਾਨਾਂ ਨੂੰ ਜਿਹੜਾ ਆ ਇੱਕ ਦੂਜੇ ਨਾਲ ਮਿਲਾਉਣਾ ਚਾਹੁੰਦੇ ਆ, ਕਿਉਂਕਿ ਆਪਣੇ ਪਰਿਵਾਰਕ ਝਗੜੇ ਜਿਹੜੇ ਨੇ ਇਹ ਖਤਮ ਇਹਨਾਂ ਦੇ ਕਰਾਉਣੇ ਚਾਹੁੰਦੇ ਆ ਵੀ ਇਹ ਝਗੜੇ ਜਿਹੜੇ ਆ ਇੱਦਾਂ ਨਾ ਵਧਣ, ਕਿਉਂਕਿ ਪ੍ਰਸ਼ਾਸਨ ਦੀਆਂ ਗਲਤੀਆਂ ਕਾਰਨ ਜਿਹੜੇ ਝਗੜੇ ਹੁੰਦੇ ਨੇ, ਉਹਦੇ ਨਾਲ ਨੁਕਸਾਨ ਘਰਾਂ ਦੇ ਹੋ ਜਾਂਦੇ ਨੇ। ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਦੀ ਇਹ ਜ਼ਮੀਨ ਹੈ, ਜਿਨ੍ਹਾਂ ਦੀ ਪੈਲੀ ਹੈ, ਉਹ ਵੀ ਇੱਥੇ ਪਹੁੰਚੇ ਹੋਏ ਨੇ, ਮਹਿਤਾਬ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਖਰ ਝਗੜਾ ਕਿਸ ਚੀਜ਼ ਦਾ ਸੀ? ਮਹਿਤਾਬ ਜੀ, ਕੀ ਝਗੜਾ ਸੀ?
ਝਗੜਾ ਸਰ, ਇਹ ਜ਼ਮੀਨ ਕਾਫੀ ਟਾਈਮ ਤੋਂ ਸਾਡੀ ਜ਼ਮੀਨ ਅਸੀਂ ਵਾਹ ਰਹੇ ਹਾਂ ਤੇ ਵੱਡਿਆਂ ਦੇ ਟਾਈਮ ਤੋਂ ਜ਼ਮੀਨ ਵਾਹ ਰਹੇ ਹਾਂ। ਗਰਦੌਰੀ ਸਾਡੀ ਆ, ਸਭ ਕੁਝ ਸਾਡਾ ਵਾ, ਰਜਿਸਟਰੀਆਂ ਸਾਡੀਆਂ ਨੇ, ਰਜਿਸਟਰੀਆਂ ਵਿੱਚੋਂ ਹੋਈਆਂ ਨੇ ਜ਼ਮੀਨ ਦੇ। ਉਹ ਕਹਿੰਦੇ ਆ ਕਿ ਅਸੀਂ ਮਾਲਕ ਹਾਂ, ਪਰ ਉਹਦੇ ਵਿੱਚ ਜੋ ਵੀ ਆ 5 ਕਨਾਲ ਗਿਆ ਕੁਛ ਮਰਲੇ ਨੇ ਜ਼ਮੀਨ, ਜਿਹੜੀ ਜ਼ਮੀਨ ਉਹਨਾਂ ਦੇ ਨਾਮ ਤੇ ਬੋਲਦੀ ਆ। ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਦੀ 5 ਕਨਾਲ ਜ਼ਮੀਨ ਨਹੀਂ ਬੋਲਦੀ, ਉਹਨਾਂ ਦੀ 5 ਕਨਾਲ ਕੁਛ ਮਰਲੇ ਬੋਲਦੀ ਆ, ਹੈਗੀ ਆ ਜੀ।
ਪਰ ਜੀ, ਧਾਰਾ 145 ਜਿਹੜੀ ਉਹ ਜ਼ਮੀਨ ਤੇ ਝਗੜਾ ਸੀ, ਉਸ ਤੇ ਲੱਗਣੀ ਚਾਹੀਦੀ, ਪਰ ਧਾਰਾ ਤੇ ਪੂਰੀ ਜ਼ਮੀਨ ਤੇ ਪੂਰੀ ਲੱਗੀ ਸੀ।
ਸਰ, ਇਹ ਪੁਲਿਸ ਪ੍ਰਸ਼ਾਸਨ ਨੇ ਲਵਾਈ ਆ ਧਾਰਾ ਕਿ ਇੱਥੇ ਝਗੜਾ ਹੋਣ ਦਾ ਡਰ ਆ, ਉਹਦੇ ਕਰਕੇ ਸਰ ਲੱਗੀ ਆ।
ਤੇ ਹੁਣ ਅੱਜ ਜਿਹੜਾ ਫੈਸਲਾ ਹੋਇਆ, ਕੀ ਹੋਇਆ?
ਸਰ, ਅਜੇ ਉਹ ਜੋ ਯੂਨੀਅਨ ਹੈ ਉਹਨਾਂ ਨੇ ਕਰਨਾ ਜੋ ਵੀ ਕਰਨਾ ਫੈਸਲਾ। ਹਾਂਜੀ।
ਹੁਣ ਅੱਜ ਕਟਾਈ ਸ਼ੁਰੂ ਹੋ ਗਈ ਹੈ?
ਕਟਾਈ ਸ਼ੁਰੂ ਹੋ ਗਈ ਸਰ।
ਜੀ ਬਿਲਕੁਲ, ਕਟਾਈ ਜਿਹੜੀ ਹੈ ਹੁਣ ਫਸਲ ਦੀ ਸ਼ੁਰੂ ਹੋ ਚੁੱਕੀ ਹੈ। ਲੇਟ ਹੈ ਪਰ ਦੇਰ ਆਏ ਦਰੁਸਤ ਆਏ। ਕੁਝ ਹੋਰ ਵੀ ਆਗੂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀ ਸਰ, ਕਿਵੇਂ ਵੇਖਦੇ ਹੋ ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਨੂੰ ਕਿਹਾ ਜਾਂਦਾ ਕਿ ਵਿਹਲੇ ਨੇ ਔਰ ਕੋਈ ਕੰਮਕਾਰ ਨਹੀਂ ਹੈ, ਜਿੱਥੇ ਮਰਜ਼ੀ ਇਹ ਧਰਨੇ ਲਗਾ ਕੇ ਧਰਨਾ ਪ੍ਰਦਰਸ਼ਨ ਕਰਦੇ ਨੇ, ਲੋਕ ਤੰਗ ਹੁੰਦੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵਿੰਦਰ ਸਿੰਘ ਚਾੜਪੁਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਜ਼ਿਲ੍ਹਾ ਆਗੂ। ਵੇਖੋ ਜੀ, ਆਹ ਤੁਹਾਡੇ ਸਾਹਮਣੇ ਤੁਸੀਂ ਆਣ ਕੇ ਵੇਖਿਆ ਹੀ ਆ। ਅਸੀਂ ਤਾਂ ਹੀ ਤੇ ਲੋਕਾਂ ਅੱਗੇ ਅਪੀਲਾਂ ਕਰਦੇ ਆ, ਤਾਂ ਹੀ ਤੇ ਲੋਕਾਂ ਨੂੰ ਕਹਿੰਦੇ ਆ ਵੀ ਜਥੇਬੰਦਕ ਹੋਵੋ। ਜੇ ਜਥੇਬੰਦਕ ਹੋਵੋਗੇ ਤਾਂ ਅੱਜ ਵੇਖੋ, ਅੱਜ ਤੋਂ ਆ ਥੋੜਾ ਚਿਰ ਪਹਿਲਾਂ ਹੀ ਇਹ ਕਿਸਾਨ ਨਾਲ ਧੱਕਾ ਹੋ ਚੱਲਿਆ ਸੀ। ਜੇ ਇਹ ਜਥੇਬੰਦਕ ਹੋਇਆ, ਨਾਲ ਤੁਰਿਆ, ਇਹਨੂੰ ਇਨਸਾਫ ਦਵਾਇਆ ਗਿਆ ਆ। ਇਹ ਨਹੀਂ ਆ ਵੀ ਇੱਕ ਧਿਰ ਨੂੰ, ਦੋਵਾਂ ਧਿਰਾਂ ਨੂੰ ਦਵਾਇਆ ਗਿਆ।
ਜੇ ਬਾਈ ਚਾਂਸ ਇਹ ਜਥੇਬੰਦੀ ਨਾ ਅੱਗੇ ਆਉਂਦੀਆਂ, ਨਾ ਕਰਦੀਆਂ, ਤੇ ਦੋਵਾਂ ਘਰਾਂ ਦਾ ਜਿਹੜਾ ਪ੍ਰਸ਼ਾਸਨ ਨੇ ਨੁਕਸਾਨ ਕਰਾ ਦੇਣਾ ਸੀ। ਬਾਕੀ ਸਾਰੇ ਆਗੂ ਬੋਲ ਕੇ ਗਏ ਆ ਵੀ ਜੋ ਮਸਲਾ ਸੀ ਉਹਦੇ ਉੱਤੇ। ਬਾਕੀ ਮੈਂ ਵੀ ਇਹੋ ਹੀ ਗੱਲ ਕਹੂੰਗਾ ਵੀ ਜਿੰਨੇ ਵੀ ਲੋਕ ਨੇ ਉਹਨਾਂ ਅੱਗੇ ਇਹੋ ਹੀ ਬੇਨਤੀ ਕਰੂੰਗਾ ਵੀ ਸਾਰੇ ਜਥੇਬੰਦਕ ਹੋਵੋ। ਜੇ ਜਥੇਬੰਦਕ ਹੋਵੋਗੇ ਤੇ ਸਰਕਾਰਾਂ ਕੋਲ ਇਨਸਾਫ ਲੈ ਲਓਗੇ, ਨਹੀਂ ਹੋਵੋਗੇ ਤੇ ਇੱਦਾਂ ਧੱਕੇ ਖਾਓਗੇ ਤੇ ਬਾਅਦ ਵਿੱਚ ਤੁਹਾਡੀ ਕੋਈ ਸੁਣਵਾਈ ਨਹੀਂ ਜੇ। ਅੱਜ ਇੱਕ ਜਥੇਬੰਦਕ ਹੋਣ ਦੇ ਕਰਕੇ ਹੀ ਵੇਖੋ ਪ੍ਰਸ਼ਾਸਨ ਵੱਲੋਂ ਆਪਾਂ ਇਨਸਾਫ ਲੈ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਜ਼ਮੀਨਾਂ ਨੂੰ ਲੈ ਕੇ ਜਿੱਥੇ ਕਈਆਂ ਦੇ ਘਰ ਜਿਹੜੇ ਨੇ ਉਹ ਉਜੜ ਜਾਂਦੇ ਨੇ, ਕਤਲ ਹੋ ਜਾਂਦੇ ਨੇ, ਉੱਥੇ ਹੀ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਜਿਹੜਾ ਵਾ ਦੋਨਾਂ ਧਿਰਾਂ ਦੇ ਵਿੱਚ ਬੈਠ ਕੇ ਜਿਹੜਾ ਉਹ ਸਾਂਝਾ ਫੈਸਲਾ ਜਿਹੜਾ ਉਹ ਕੀਤਾ ਗਿਆ ਔਰ ਹੁਣ ਜਿਹੜੀ ਹੈ ਫਸਲ ਦੀ ਕਟਾਈ ਜਿਹੜੀ ਹੈ ਹੋ ਚੁੱਕੀ ਹੈ ਸ਼ੁਰੂ। ਤੇ ਜਿਹੜਾ ਅੱਜ ਵਿਵਾਦਿਤ ਜ਼ਮੀਨ ਤੇ ਸੀ ਔਰ ਹੁਣ ਕਟਾਈ ਜਿਹੜੀ ਹੈ ਸ਼ੁਰੂ ਹੋ ਗਈ ਹੈ, ਕੀ ਫੈਸਲਾ ਹੋਇਆ ਜੀ?
ਇਹ ਵੇਖੋ ਜੀ, ਇਹ ਦੋ ਧਿਰਾਂ ਦੇ ਵਿੱਚ ਜ਼ਮੀਨ ਦਾ ਵਿਵਾਦ ਚੱਲ ਰਿਹਾ, ਜਿੱਥੇ 145 ਲੱਗੀ ਸੀ ਤੇ ਐਸਡੀਐਮ ਸਾਹਿਬ ਵੱਲੋਂ ਹੁਕਮ ਹੋਇਆ, ਮੈਨੂੰ ਰਿਸੀਵਰ ਕਾਇਮ ਕੀਤਾ ਸੀ। ਇਹ ਮੈਂ ਰਿਸੀਵਰ ਹੋਣ ਦੇ ਨਾਤੇ ਇਹਦੀ ਫਸਲ ਦੀ ਕਟਾਈ ਕਰਕੇ ਜਿਹੜੀ ਆ ਉਹ ਜਮ੍ਹਾਂ ਕਰਵਾ ਕੇ ਤੇ ਉਹਦੀ ਜਿਹੜੀ ਪਹੁੰਚ ਰਸੀਦ ਆ ਉਹ ਆਪਣੀ ਰਿਪੋਰਟ ਨਾਲ ਲਾ ਕੇ ਐਸਡੀਐਮ ਦਫ਼ਤਰ ਜਮ੍ਹਾਂ ਕਰਾ।
ਫੈਸਲਾ ਹੋ ਗਿਆ ਜੀ ਜਾਂ ਹੋਣਾ?
ਨਹੀਂ ਜੀ, ਇਹ ਫਿਲਹਾਲ ਇਹ ਕਿਉਂਕਿ ਮੈਨੂੰ ਸਰਕਾਰ ਨੇ ਅਪਾਇੰਟ ਕੀਤਾ, ਮੈਂ ਨੁਮਾਇੰਦਾ ਹੋਣ ਦੇ ਨਾਤੇ ਇਹਦੀ ਕਟਾਈ ਮੈਂ ਕਰਵਾ ਰਿਹਾ।
ਠੀਕ ਹੈ। ਤੁਸੀਂ ਦੇਖਦੇ ਰਹੋ Punjab Bharat Times, ਮੁਕੇਸ਼ ਬਾਵਾ, ਅੰਮ੍ਰਿਤਸਰ।